ਨਵੇਂ ਸਾਲ ਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਸ਼ਾਮ ਅਸੀਂ ਅ, ਸਿਟੀ ਦਾ ਚੱਕਰ ਲਗਾ ਰਹੇ ਹਾਂ ਤੇ ਹਰਗੋਬਿੰਦ ਨਗਰ, ਜੋ ਕਿ ਫਗਵਾੜਾ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਦਾ ਪੌਸ਼ ਏਰੀਆ, ਉੱਥੇ ਨਾਕਾ ਲਗਾ ਕੇ ਸਾਨੂੰ ਅ, ਨਾਕੇ ਤੇ ਮੌਜੂਦ ਮਿਲੇ ਨੇ ਐਸਐਚਓ ਸਿਟੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਵੇਂ ਸਾਲ ਦੀਆਂ ਕਿੱਦਾਂ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤਿਆਰੀਆਂ ਨੇ ਤੇ ਸਿਟੀ ਪੁਲਿਸ ਦਾ ਕੀ ਰੋਲ ਰਹੂਗਾ। DainikSavera ਟੀਵੀ ਤੇ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਇੱਥੇ ਅਸੀਂ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਸਾਰੀਆਂ ਜੋ ਵੀ ਗੱਡੀਆਂ ਆ ਰਹੀਆਂ ਸ਼ਹਿਰ ਦੇ ਵਿੱਚ ਤੇ ਜੋ ਮੋਟਰਸਾਈਕਲ ਆ, ਸਾਰੇ ਚੈੱਕ ਕਰ ਰਹੇ ਹਾਂ।
ਤੇ ਨਵੇਂ ਸਾਲ ਦੇ ਅ, ਪ੍ਰੋਗਰਾਮਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਨਵਾਂ ਸਾਲ ਸੈਲੀਬ੍ਰੇਟ ਕੀਤਾ ਜਾ ਰਿਹਾ, ਉਹਦੇ ਤੇ ਪੁਲਿਸ ਦੀ ਕਿੱਦਾਂ ਦੀ ਨਿਗਰਾਨੀ ਰਹੂਗੀ ਤੇ ਕੀ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਇਹ ਨਵੇਂ ਸਾਲ ਦੇ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਵੀ ਕੀਤੀਆਂ ਗਈਆਂ ਆ, ਤੇ ਸਾਡੇ ਪੀਸੀਆਰ ਦੇ ਸੱਤ ਮੋਟਰਸਾਈਕਲ ਜਿਹੜੇ ਆ ਲਗਾਤਾਰ ਪੈਟਰੋਲਿੰਗ ਕਰ ਰਹੇ ਆ, ਤੇ ਜਿੱਥੇ ਜਿੱਥੇ ਕੋਈ ਪ੍ਰੋਗਰਾਮ ਚੱਲ ਰਿਹਾ, ਉੱਥੇ ਸਪੈਸ਼ਲ ਡਿਊਟੀਆਂ ਲੱਗੀਆਂ ਹੋਈਆਂ ਮੁਲਾਜ਼ਮਾਂ।
ਜੀ, ਇਹ ਸਨ ਐਸਐਚਓ ਸਿਟੀ ਸਾਡੇ ਨਾਲ ਮੌਜੂਦ ਕਿ ਸ਼ਹਿਰ ਦੇ ਵਿੱਚ ਪੀਸੀਆਰ ਟੀਮ ਵੀ ਅ, ਅਲੱਗ-ਅਲੱਗ ਪੈਟਰੋਲਿੰਗ ਕਰ ਰਹੀ ਹੈ ਤੇ ਜਿੱਥੇ ਖਾਸ ਪ੍ਰੋਗਰਾਮ ਚੱਲ ਰਹੇ ਨੇ ਉੱਥੇ ਵੀ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਨਵੇਂ ਸਾਲ ਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਸ਼ਾਮ ਅਸੀਂ ਅ, ਸਿਟੀ ਦਾ ਚੱਕਰ ਲਗਾ ਰਹੇ ਹਾਂ ਤੇ ਹਰਗੋਬਿੰਦ ਨਗਰ, ਜੋ ਕਿ ਫਗਵਾੜਾ ਦਾ ਪੌਸ਼ ਏਰੀਆ, ਉੱਥੇ ਨਾਕਾ ਲਗਾ ਕੇ ਸਾਨੂੰ ਅ, ਨਾਕੇ ਤੇ ਮੌਜੂਦ ਮਿਲੇ ਨੇ ਐਸਐਚਓ ਸਿਟੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਵੇਂ ਸਾਲ ਦੀਆਂ ਕਿੱਦਾਂ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਤਿਆਰੀਆਂ ਨੇ ਤੇ ਸਿਟੀ ਪੁਲਿਸ ਦਾ ਕੀ ਰੋਲ ਰਹੂਗਾ। DainikSavera ਟੀਵੀ ਤੇ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਇੱਥੇ ਅਸੀਂ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਸਾਰੀਆਂ ਜੋ ਵੀ ਗੱਡੀਆਂ ਆ ਰਹੀਆਂ ਸ਼ਹਿਰ ਦੇ ਵਿੱਚ ਤੇ ਜੋ ਮੋਟਰਸਾਈਕਲ ਆ, ਸਾਰੇ ਚੈੱਕ ਕਰ ਰਹੇ ਹਾਂ।
ਤੇ ਨਵੇਂ ਸਾਲ ਦੇ ਅ, ਪ੍ਰੋਗਰਾਮਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਨਵਾਂ ਸਾਲ ਸੈਲੀਬ੍ਰੇਟ ਕੀਤਾ ਜਾ ਰਿਹਾ, ਉਹਦੇ ਤੇ ਪੁਲਿਸ ਦੀ ਕਿੱਦਾਂ ਦੀ ਨਿਗਰਾਨੀ ਰਹੂਗੀ ਤੇ ਕੀ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਇਹ ਨਵੇਂ ਸਾਲ ਦੇ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਵੀ ਕੀਤੀਆਂ ਗਈਆਂ ਆ, ਤੇ ਸਾਡੇ ਪੀਸੀਆਰ ਦੇ ਸੱਤ ਮੋਟਰਸਾਈਕਲ ਜਿਹੜੇ ਆ ਲਗਾਤਾਰ ਪੈਟਰੋਲਿੰਗ ਕਰ ਰਹੇ ਆ ਤੇ ਜਿੱਥੇ ਜਿੱਥੇ ਕੋਈ ਪ੍ਰੋਗਰਾਮ ਚੱਲ ਰਿਹਾ, ਉੱਥੇ ਸਪੈਸ਼ਲ ਡਿਊਟੀਆਂ ਲੱਗੀਆਂ ਹੋਈਆਂ ਮੁਲਾਜ਼ਮਾਂ ਦੀਆਂ।
ਜੀ, ਇਹ ਸਨ ਐਸਐਚਓ ਸਿਟੀ ਸਾਡੇ ਨਾਲ ਮੌਜੂਦ ਕਿ ਸ਼ਹਿਰ ਦੇ ਵਿੱਚ ਪੀਸੀਆਰ ਟੀਮ ਵੀ ਅ, ਅਲੱਗ-ਅਲੱਗ ਪੈਟਰੋਲਿੰਗ ਕਰ ਰਹੀ ਹੈ ਤੇ ਜਿੱਥੇ ਖਾਸ ਪ੍ਰੋਗਰਾਮ ਚੱਲ ਰਹੇ ਨੇ, ਉੱਥੇ ਵੀ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, ਫਗਵਾੜਾ।